ਇੱਕ ਕਿਰਤੀ ਹਾਂ ਹੱਲ ਕਰ ਨਾ ਸਕਾਂ, ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਇੱਕ ਕਿਰਤੀ ਹਾਂ ਹੱਲ ਕਰ ਨਾ ਸਕਾਂ, ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ। ਖੁਦ ਛਕੋ ਛਕਾਓ ਲਾਲਾਂ ਨੂੰ, ਖੁਦ ਛਕੋ ਛਕਾਓ ਲਾਲਾਂ ਨੂੰ। ਠੰਡਾ ਬੁਰਜ ਤੇ ਕੱਕਰ ਵਰ੍ਹਦਾ ਏ, ਮੇਰਾ ਵੱਸ ਚੱਲੇ ਮੈਂ ਠਾਰ ਦਿਆਂ। ਤੁਸੀਂ ਹੁਕਮ ਕਰੋ ਤੇ ਅੱਗ ਲਾ ਕੇ ਮੈਂ ਤਾਂ ਆਪਣੇ ਆਪ ਨੂੰ ਬਾਲ ਦਿਆਂ। ਖੁਦ ਮੱਚ ਜਾਵਾਂ, ਠੰਡ ਨਾ ਲੱਗੇ, ਮਾਂ ਲਾਲ ਤੇਰੇ ਦਿਆਂ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ। ਖੁਦ ਛਕੋ ਛਕਾਓ ਲਾਲਾਂ ਨੂੰ, ਖੁਦ ਛਕੋ ਛਕਾਓ ਲਾਲਾਂ ਨੂੰ।
ਦੇਖੋ ਕਿੱਡੀ ਵੱਡੀ ਭਾਵਨਾ ਹੋਣੀ ਹੈ। ਕਹਿੰਦਾ, ਮਾਂ, ਮੈਂ ਤਾਂ ਇੱਕ ਕਿਰਤੀ ਆਂ, ਨੌਕਰੀ ਕਰਦਾ, ਮੇਰੇ ਕੋਲ ਐਡੀ ਤਾਕਤ ਨਹੀਂ ਕਿ ਇਹ ਬੁਰਜਾਂ ਜਿੱਡੇ ਉੱਚੇ ਉੱਚੇ ਸਵਾਲਾਂ ਨੂੰ ਹੱਲ ਕਰ ਦਿਆਂ, ਇਸ ਕਹਿਰ ਦੇ ਵਿੱਚੋਂ ਸਾਹਿਬਜ਼ਾਦਿਆਂ ਨੂੰ ਬਰੀ ਕਰਵਾ ਦਿਆਂ। ਪਰ ਮਾਂ, ਜੇ ਮੇਰਾ ਵੱਸ ਚੱਲੇ ਨਾ, ਇਸ ਕਹਿਰ ਦੀ ਸਰਦੀ ਦੇ ਵਿੱਚ, ਇਸ ਕਹਿਰ ਦੀ ਸਰਦੀ ਦੇ ਵਿੱਚ ਮੈਂ ਲੱਕੜਾਂ ਦੀ ਥਾਂ ਤੇ ਆਪਣੇ ਸਰੀਰ ਨੂੰ ਅੱਗ ਲਾ ਕੇ ਬਾਲ ਦਿਆਂ, ਤਾਂ ਕਿ ਤੇਰੇ ਲਾਲਾਂ ਨੂੰ ਇਸ ਠੰਡ ਤੋਂ ਕੁਝ ਰਾਹਤ ਮਿਲ ਸਕੇ। ਆਖੋ ਸਤਨਾਮ। ਆਪਣੇ ਆਪ ਨੂੰ ਬਾਲਦਾ, ਇਹ ਤੋਂ ਵੱਡੀ ਸੇਵਾ ਕੀ ਹੋ ਸਕਦੀ ਹੈ? ਸੇਵਾ ਕਰਤ ਹੋਏ ਨਿਹਕਾਮੀ। ਤੇ ਕਹਿੰਦੇ ਅਗਲੀ ਗੱਲ ਕਵੀ ਲਿਖਦਾ ਹੈ,
ਕਰ ਸਦਕੇ ਲਾਲ ਫੜਾ ਦਿੱਤੇ, ਝੂਰੇਗਾ ਖੋਟੇ ਕਰਮਾਂ ਨੂੰ। ਉਸ ਗੰਗੂ ਥਾਂ ਕਿਤੇ ਮੈਂ ਹੰਝੂਆਂ ਨਾਲ ਧੋਂਦਾ ਚਰਨਾਂ ਨੂੰ, ਰੱਬ ਵਾਂਗੂੰ ਤੈਨੂੰ ਪੂਜਦਾ ਮੈਂ, ਪਲਕਾਂ ਤੇ ਬਿਠਾਉਂਦਾ ਲਾਲਾਂ ਨੂੰ, ਪਲਕਾਂ ਤੇ ਬਿਠਾਉਂਦਾ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ, ਖੁਦ ਛਕੋ ਛਕਾਓ ਲਾਲਾਂ ਨੂੰ। ਇਹ ਬੱਚਾ ਤੇਰੇ ਚਰਨਾਂ ਵਿੱਚ ਮਾਂ ਜ਼ਿਆਦਾ ਦੇਰ ਨਹੀਂ ਰਹਿ ਸਕਦਾ। ਬਦਕਿਸਮਤ ਹਾਂ, ਚੱਲੋ ਘਰ ਮੇਰੇ, ਮੈਂ ਤਾਂ ਇੰਨਾ ਵੀ ਨਹੀਂ ਕਹਿ ਸਕਦਾ। ਨਹੀਂ ਤਾਂ ਪਾਲਕੀ ਵਿੱਚ ਬਿਠਾ ਕੇ ਮੈਂ ਸੱਚੀਂ ਘਰ ਲੈ ਆਉਂਦਾ ਲਾਲਾਂ ਨੂੰ, ਸੱਚੀਂ ਘਰ ਲੈ ਆਉਂਦਾ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ, ਖੁਦ ਛਕੋ ਛਕਾਓ ਲਾਲਾਂ ਨੂੰ।
ਕਹਿੰਦੇ, ਮਾਂ, ਮੈਂ ਕਿਰਤੀ ਆਂ, ਨੌਕਰੀ ਕਰਦਾ, ਮੈਨੂੰ ਪਤਾ ਕਿ ਇਹਨਾਂ ਨੇ ਮੇਰੇ ਪਰਿਵਾਰ